wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੈਕਸੀਕੋ ਤੇ ਕੈਨੇਡਾ ਦੇ ਉੱਪਰ ਵੱਡਾ ਟੈਰਿਫ ਲਗਾਉਣ ਤੇ ਫੈਸਲੇ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਦਾ ਰੁਖ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ 2 ਅਪ੍ਰੈਲ ਤੋਂ ਭਾਰਤ ਦੇ ਉੱਤੇ ਉਸੇ ਤਰ੍ਹਾਂ ਦਾ ਟੈਰਿਫ ਲਗਾਉਣ ਦਾ ਐਲਾਨ ਕੀਤਾ ਜਿਸ ਤਰ੍ਹਾਂ ਦਾ ਭਾਰਤ 100% ਤੋਂ ਵੱਧ ਟੈਰਿਫ ਜਿਹੜਾ ਅਮਰੀਕਾ ਤੋਂ ਲੈਂਦਾ ਹੈ। ਉਹਨਾਂ ਨੇ ਐਲਾਨ ਕੀਤਾ, ਅਸੀਂ ਵੀ ਭਾਰਤ ਦੇ ਸਮਾਨ ਤੇ ਅਗਲੇ ਮਹੀਨੇ ਤੋਂ 100% ਤੋਂ ਵੱਧ ਦਾ ਟੈਰਿਫ ਲਗਾਵਾਂਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ 2 ਅਪ੍ਰੈਲ ਨੂੰ ਭਾਰਤ ਦੇ ਉੱਤੇ ਉਸੇ ਤਰ੍ਹਾਂ ਦਾ ਟੈਰਿਫ ਲਗਾਉਣ ਦਾ, ਭਾਵ ਜੈਸੇ ਕੋ ਤੈਸਾ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਭਾਰਤ ਸਾਡੇ ਤੋਂ 100% ਤੋਂ ਵੱਧ ਟੈਰਿਫ ਲੈਂਦਾ ਹੈ, ਅਸੀਂ ਵੀ ਅਗਲੇ ਮਹੀਨਾ ਤੋਂ ਅਜਿਹਾ ਕਰਨ ਜਾ ਰਹੇ ਹਾਂ। ਇਹ ਐਲਾਨ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਭਾਰਤੀ ਸਮੇਂ ਦੇ ਮੁਤਾਬਕ ਅਮਰੀਕਾ ਦੇ ਵਿੱਚ ਚੱਲ ਰਹੇ ਸਾਂਝੇ ਸੈਸ਼ਨ ਦੇ ਵਿੱਚ ਆਪਣੇ ਭਾਸ਼ਣ ਦੇ ਵਿੱਚ ਦਿੱਤਾ ਸੀ। ਸੋ ਬੁੱਧਵਾਰ ਨੂੰ ਇਹ ਐਲਾਨ ਕੀਤਾ ਗਿਆ ਸੀ ਡੋਨਲਡ ਟਰੰਪ ਵੱਲੋਂ। 1 ਘੰਟੇ ਤੇ 44 ਮਿੰਟ ਦਾ ਭਾਸ਼ਣ ਡੋਨਲਡ ਟਰੰਪ ਨੇ ਦਿੱਤਾ ਸੀ ਤੇ ਆਪਣੇ ਇਸ ਭਾਸ਼ਣ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਕਿ ਹੁਣ ਭਾਰਤ ਨੂੰ ਵੀ ਉਸੇ ਤਰ੍ਹਾਂ ਦੇ ਟੈਰਿਫ ਨੂੰ ਬਰਦਾਸ਼ਤ ਕਰਨਾ ਹੋਵੇਗਾ, ਜਿਸ ਤਰ੍ਹਾਂ ਦਾ ਭਾਰਤ ਟੈਰਿਫ ਅਮਰੀਕਾ ਦੇ ਉੱਤੇ ਲਗਾਉਂਦਾ, ਉਸੇ ਤਰ੍ਹਾਂ ਦਾ ਟੈਰਿਫ ਹੈ ਜਿਹੜਾ ਅਮਰੀਕਾ ਦੇ ਵੱਲੋਂ 100% ਟੈਰਿਫ ਭਾਰਤੀ ਸਮਾਨ ਤੇ ਲਗਾਇਆ ਜਾਵੇਗਾ। ਸੋ ਮੈਕਸੀਕੋ ਤੋਂ ਕੈਨੇਡਾ ਦੇ ਉੱਪਰ, ਦੋਨਾਂ ਮੁਲਕਾਂ ਦੇ ਉੱਪਰ ਟੈਰਿਫ ਨੂੰ ਲੈ ਕੇ ਸਖਤ ਫੈਸਲਾ ਲਏ ਜਾਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਦੇ ਪ੍ਰਤੀ ਵੀ ਜਿਹੜਾ ਰਵੱਈਆ ਉਹ ਆਪਣਾ ਸਖਤ ਕਰ ਦਿੱਤਾ। ਸਖਤ ਰਵੱਈਆ ਦਿਖਾਉਂਦਿਆਂ ਡੋਨਲਡ ਟਰੰਪ ਨੇ ਕਿਹਾ ਕਿ ਹੁਣ ਭਾਰਤ ਦੇ ਉੱਤੇ 100% ਟੈਰਿਫ ਲਗਾਇਆ ਜਾਵੇਗਾ। ਟਰੰਪ ਨੇ ਕਿਹਾ ਕਿ ਉਹਨਾਂ ਨੇ 43 ਦਿਨਾਂ ਦੇ ਵਿੱਚ ਜੋ ਕੀਤਾ, ਬਹੁਤ ਸਾਰੀਆਂ ਸਰਕਾਰਾਂ ਆਪਣੇ 4 ਜਾਂ 8 ਸਾਲਾਂ ਦੇ ਕਾਰਜਕਾਲ ਵਿੱਚ ਵੀ ਨਹੀਂ ਕਰ ਪਾਈਆਂ। ਸੋ ਡੋਨਲਡ ਟਰੰਪ ਨੇ ਆਪਣੇ ਕੀਤੇ ਕੰਮਾਂ ਦੀ ਖੁਦ ਹੀ ਤਾਰੀਫ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ 43 ਦਿਨਾਂ ਦੇ ਅੰਦਰ ਅਮਰੀਕੀ ਜਿਹੜੀ ਸਰਕਾਰ ਹੈ, ਡੋਨਲਡ ਟਰੰਪ ਦੇ ਅਧੀਨ ਚੱਲਣ ਵਾਲੀ ਸਰਕਾਰ ਹੈ, ਜਿਸ ਨੇ ਖਾਸ ਤੌਰ ਤੇ ਇਲੀਗਲ ਇਮੀਗ੍ਰੈਂਟਸ ਨੂੰ ਲੈ ਕੇ ਬਹੁਤ ਵੱਡੇ ਫੈਸਲੇ ਲਏ ਨੇ। ਇਸ ਤੋਂ ਇਲਾਵਾ ਵੀਜ਼ਿਆਂ ਨੂੰ ਸਖਤ ਕਰ ਦਿੱਤਾ ਗਿਆ, ਵੀਜ਼ਾ ਦੇ ਨਿਯਮ ਸਖਤ ਕੀਤੇ ਗਏ ਨੇ ਤੇ ਹੁਣ ਟੈਰਿਫ ਦੀ ਗੱਲ ਜਿਹੜੀ ਟਰੰਪ ਕਰ ਰਹੇ ਨੇ, ਆਪਣੀ ਹੀ ਪਿੱਠ ਥਪਥਪਾਉਂਦਿਆਂ ਟਰੰਪ ਨੇ ਕਿਹਾ ਕਿ 43 ਦਿਨਾਂ ਦੇ ਵਿੱਚ ਉਹਨਾਂ ਦੀ ਸਰਕਾਰ ਨੇ ਅਜਿਹੇ ਫੈਸਲੇ ਕੀਤੇ ਨੇ ਜੋ ਪਿਛਲੀਆਂ ਕਈ ਸਰਕਾਰਾਂ 4 ਸਾਲ ਤੇ 8 ਸਾਲ ਦੀ ਆਪਣੀ ਟਰਮ ਦੇ ਵਿੱਚ ਵੀ ਨਹੀਂ ਕਰ ਪਾਈਆਂ ਨੇ। ਸੋ ਟਰੰਪ ਨੇ ਪਾਕਿਸਤਾਨ ਦਾ ਵੀ ਧੰਨਵਾਦ ਕੀਤਾ ਹੈ। ਟਰੰਪ ਨੇ ਕਿਹਾ ਕਿ 2021 ਦੇ ਵਿੱਚ ਅਫਗਾਨਿਸਤਾਨ ਵਿੱਚ ਅੱਤਵਾਦੀਆਂ ਨੇ 13 ਅਮਰੀਕੀ ਸੈਨਿਕਾਂ ਨੂੰ ਮਾਰ ਦਿੱਤਾ ਸੀ। ਪਾਕਿਸਤਾਨ ਨੇ ਅਮਰੀਕੀ ਸਰਕਾਰ ਦੀ ਉਹਨਾਂ ਅੱਤਵਾਦੀਆਂ ਨੂੰ ਫੜਨ ਦੇ ਵਿੱਚ ਮਦਦ ਕੀਤੀ ਸੀ, ਇਸ ਕਰਕੇ ਉਹਨਾਂ ਨੇ ਪਾਕਿਸਤਾਨ ਦੀ ਸਰਕਾਰ ਦਾ ਵੀ ਜਿਹੜਾ ਹੈ ਧੰਨਵਾਦ ਕੀਤਾ। ਅੱਗੋਂ ਟਰੰਪ ਨੇ ਕਿਹਾ ਕਿ ਭਾਰਤ ਦੇ ਵਿੱਚ ਟਿਟ ਫॉर ਟੈਟ ਦੀ ਜਿਹੜੀ ਹੈ ਪਾਲਿਸੀ ਦੇ ਤਹਿਤ ਕਾਰਵਾਈ ਕੀਤੀ ਜਾਵੇਗੀ, ਭਾਵ ਜੈਸੇ ਕੋ ਤੈਸਾ, ਜਿਸ ਤਰ੍ਹਾਂ ਭਾਰਤ ਟੈਰਿਫ ਲਗਾਉਂਦਾ ਉਸੇ ਤਰ੍ਹਾਂ ਭਾਰਤ ਤੇ ਅਸੀਂ ਟੈਰਿਫ ਲਗਾਵਾਂਗੇ। ਟਰੰਪ ਨੇ ਇਹ ਕਿਹਾ ਕਿ 2 ਅਪ੍ਰੈਲ ਤੋਂ ਇਹ ਟੈਰਿਫ ਲਾਗੂ ਕਰ ਦਿੱਤਾ ਜਾਵੇਗਾ। ਭਾਰਤ ਦੂਜੇ ਦੇਸ਼ ਸਾਡੇ ਤੇ ਭਾਰੀ ਟੈਰਿਫ ਟੈਕਸ ਲਗਾਉਂਦੇ ਨੇ, ਹੁਣ ਸਾਡੀ ਵਾਰੀ ਹੈ। ਭਾਵ ਜਿਸ ਤਰ੍ਹਾਂ ਬਾਕੀ ਮੁਲਕ ਅਮਰੀਕਾ ਤੇ ਟੈਰਿਫ ਲਗਾਉਂਦੇ ਨੇ, ਅਮਰੀਕਾ ਵੀ ਉਸੇ ਤਰ੍ਹਾਂ ਹੀ ਕਰੇਗਾ। ਜੇਕਰ ਕੋਈ ਕੰਪਨੀ ਅਮਰੀਕਾ ਵਿੱਚ ਉਤਪਾਦ ਨਹੀਂ ਬਣਾ ਰਹੀ ਤਾਂ ਉਸ ਨੂੰ ਟੈਰਿਫ ਦੇਣਾ ਹੀ ਹੋਵੇਗਾ।
ਉਹਨਾਂ ਨੇ ਜ਼ੈਲੈਂਸਕੀ ਯੂਕਰੇਨ ਯੁੱਧ ਤੇ ਵੀ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ, ਕਿਹਾ ਕਿ ਯੁੱਧ ਨੂੰ ਜਲਦ ਹੀ ਖਤਮ ਕਰਨ ਦੇ ਲਈ ਗੱਲਬਾਤ ਦਾ ਸਹੀ ਤਰੀਕਾ ਅਪਣਾਉਣਾ ਚਾਹੀਦਾ ਹੈ। ਅਸੀਂ ਰੂਸ ਨਾਲ ਗੰਭੀਰਤਾ ਦੇ ਨਾਲ ਗੱਲਬਾਤ ਕਰ ਰਹੇ ਹਾਂ, ਸਾਨੂੰ ਜੋ ਸੰਕੇਤ ਮਿਲ ਰਹੇ ਨੇ ਰੂਸ ਦੇ ਵੱਲੋਂ ਉਹ ਚੰਗੇ ਸੰਕੇਤ ਨੇ। ਸੋ ਕਈ ਮੁੱਦਿਆਂ ਦੇ ਉੱਤੇ ਆਪਣੇ ਇਸ ਭਾਸ਼ਣ ਦੇ ਵਿੱਚ ਡੋਨਲਡ ਟਰੰਪ ਨੇ ਐਲਾਨ ਕੀਤੇ ਨੇ, ਆਪਣੀ ਆਉਣ ਵਾਲੀ ਪਾਲਿਸੀ ਦੇ ਸੰਕੇਤ ਵੀ ਦਿੱਤੇ ਨੇ। ਖਾਸ ਤੌਰ ਤੇ ਭਾਰਤ ਤੇ ਬਾਕੀ ਦੇਸ਼ਾਂ ਦੇ ਪ੍ਰਤੀ ਜੋ ਟੈਰਿਫ ਦੀ ਪਾਲਿਸੀ ਹੈ ਉਸ ਨੂੰ ਦੇਖ ਕੇ ਅਮਰੀਕਾ ਸਖਤ ਨਜ਼ਰ ਆ ਰਿਹਾ ਹੈ ਤੇ ਕਿਤੇ ਨਾ ਕਿਤੇ ਭਾਰਤੀ ਸਮਾਨ ਦੇ ਉੱਤੇ ਵੀ ਹੁਣ 100% ਟੈਰਿਫ ਲਗਾਉਣ ਦੀ ਤਿਆਰੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਲੱਗ ਰਹੇ ਨੇ।